ਪ੍ਰੋਪਰ ਪੱਕਿਆ ਹੈ।
ਬਾਕੀ ਸਾਡਾ ਏਰੀਆ ਜਿਹੜਾ ਹੁਸ਼ਿਆਰਪੁਰ ਹੈ ਜੀ, ਉਹ ਅੰਬਾਂ ਦਾ ਗੜ੍ਹ ਮੰਨਿਆ ਜਾਂਦਾ।
ਜੀ, ਜੀ। ਜੀ, ਜੀ, ਜੀ।
ਨਾਲ ਹਿਮਾਚਲ ਸ਼ੁਰੂ ਹੋ ਜਾਂਦਾ।
ਜੀ, ਜੀ, ਜੀ।
ਪਰ ਉੱਥੇ ਦਾ ਵੀ ਅੰਬ ਜੇ ਅਸੀਂ ਖਾਈਏ ਤਾਂ ਉਹ ਵੀ ਇੰਨਾ ਮਿੱਠਾ ਨਹੀਂ।
ਠੀਕ ਹੈ, ਠੀਕ ਹੈ।
ਇਹ ਕਾਫੀ ਟੇਸਟੀ ਹੈ।
ਜੀ, ਜੀ। ਸੋ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਸੀ, ਕਿਉਂਕਿ ਮੈਂ ਤਾਂ ਆਪਦੇ ਅੰਬ ਨੂੰ ਭਾਵੇਂ ਖੱਟਾ ਹੋ ਤਾਂ ਵੀ ਮਿੱਠੂ ਦੱਸੂਗਾ ਨਾ, ਕਿਉਂਕਿ ਮੇਰਾ ਬਿਜ਼ਨਸ ਹੈ।
ਨਹੀਂ ਜੀ, ਨਹੀਂ।
ਪਰ ਤੁਹਾਨੂੰ
ਮੈਂ ਕਹਿੰਦਾ ਜੀ, ਮਿਸ਼ਰੀ ਨਾਲੋਂ ਵੀ ਮਿੱਠਾ।
ਹਾਂ।
ਅੱਜ ਤੱਕ ਜ਼ਿੰਦਗੀ ਨਹੀਂ ਇੰਨਾ ਮਿੱਠਾ ਅੰਬ ਖਾਧਾ ਕਿਤੇ।
ਔਰ ਜਿਹਨੂੰ ਕੋਈ ਡਾਊਟ ਹੋਵੇ ਨਾ, ਲੈਂਦਾ ਹੈ ਵੈਸੇ 3-4 ਦਿਨ, ਮੈਨੂੰ ਪਤਾ ਸੀਗਾ ਵੀ।
ਕਿਆ ਬਾਤ ਮੈਂ ਕਹਿੰਦਾ ਜੀ, ਆਹ ਤਾਂ ਆਨੰਦ ਆ ਗਿਆ ਜੀ।
ਆਹ ਵੇਖੋ ਜੀ। ਹਾਂ, ਲਓ, ਟੇਸਟ ਕਰੋ ਤੁਸੀਂ। ਤੇ ਬਸ ਇੱਕ ਕੁਆਲਿਟੀ ਹੈ ਆਪਣੇ ਕੋਲੇ।
ਵਾਹ ਜੀ ਵਾਹ।
ਆਹ ਕਲਰ ਵੇਖ ਲਓ, ਹਲੇ ਲਿਫਾਫੇ 'ਚ ਪਿਆ ਅੰਬ।
ਮੈਂ ਕਹਿੰਦਾ ਜੀ, ਦੇਖ ਕੇ ਹੈਰਾਨ ਹੋ ਗਿਆ ਜੀ। ਬਹੁਤ ਵਧੀਆ, ਬਹੁਤ।
ਸੋ ਆਓ, ਸਾਉਣ ਦਾ ਮਹੀਨਾ ਚੜ੍ਹ ਗਿਆ ਹੈ, ਅੰਬ ਵੀ ਲਾਉਣ ਦਾ ਟਾਈਮ, ਹਰੇਕ ਬੂਟਾ ਲੱਗਣਾ ਹੈ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਨੇੜੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਔਨ ਰੋਡ ਨਰਸਰੀ ਆਪਣੀ, ਪਿੰਡ ਪੀਰ ਮੁਹੰਮਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਪਹਿਲਾਂ ਵਾਲੇ ਕਸਟਮਰ ਸਾਡੇ ਕੋਲ ਆਏ ਨੇ, ਜਿਹੜੇ ਸਾਡੇ ਕੋਲ ਬੂਟੇ ਲੈ ਕੇ ਜਾ ਚੁੱਕੇ ਨੇ। ਤੇ ਅੱਜ ਅਸੀਂ ਅਲਫਾਂਸੋ ਅੰਬ ਦਾ ਸ਼੍ਰੀ ਗਣੇਸ਼ ਕਰਾਂਗੇ ਤੇ ਰਾਜਕੁਮਾਰ ਨੂੰ ਵੀ ਖਾ ਕੇ ਦਿਖਾਉਣਾ ਹੈ। ਨਾਲ ਇਹਨਾਂ ਦੇ ਵੀਰ ਜੀ ਕੰਪਨੀ ਵਾਲੇ ਆਏ ਨੇ, ਇਹਨਾਂ ਕੋਲ ਏਜੰਸੀ ਵੀ ਹੈ ਸੋਨਾਲੀਕਾ ਦੀ। ਤੇ ਤੁਹਾਨੂੰ ਅੱਜ ਦਾ ਟੇਸਟ ਕਰਾਉਣਾ। ਜਿਹੜੇ ਲੋਕ ਕਹਿੰਦੇ ਸੀ ਵੀ ਅਲਫਾਂਸੋ ਇੱਥੇ ਹੁੰਦਾ ਨਹੀਂ, ਕਾਮਯਾਬ ਨਹੀਂ ਗਾ, ਔਰ ਇਹ ਅਲਫਾਂਸੋ ਅੰਬ ਦੀ ਸਾਡੇ ਕੋਲ ਕਿਸਮ ਹੈ ਔਰ ਆਲਰੇਡੀ ਅੰਬ ਲੱਗੇ ਹੋਏ ਨੇ। ਤੇ ਇਹ ਅਸੀਂ ਅੱਜ ਕੱਟਣਾ ਹੈ ਜੀ। ਰਾਜਕੁਮਾਰ ਜੀ, ਫੜੋ, ਕਰ ਦਿਓ। ਆਹ ਦੇਖ ਲਓ, ਉਹਨੇ ਕੋਈ ਨਕਲੀ ਨਹੀਂ ਗਾ, ਵੇਖ ਲਓ। ਕਈ ਵਾਰੀ ਬੰਦੇ ਕਹਿੰਦੇ ਵੀ ਨਕਲੀ ਨਾਲ ਲੱਗਿਆ ਹੋਣਾ, ਤੇ ਜਿੰਨੇ ਵੇਖਣੇ ਹੋਰ ਵੀ ਬਹੁਤ ਲੱਗੇ ਹੋਏ ਆ। ਚਲੋ ਕੱਟੋ ਜੀ ਇਹਨੂੰ। ਲਓ ਜੀ, ਉੱਤਰ ਗਿਆ। ਤਾਂ ਹੁਣ ਕੱਟਦੇ ਆ, ਤੁਹਾਨੂੰ ਖਵਾਉਂਦੇ ਆ ਜੀ ਇਹਨੂੰ। ਹਾਲੇ ਲੈਂਦਾ ਹੈ ਵੈਸੇ 3-4 ਦਿਨ, ਮੈਨੂੰ ਪਤਾ ਸੀਗਾ ਵੀ।
ਕਿਆ ਬਾਤ ਮੈਂ ਕਹਿੰਦਾ ਜੀ, ਆਹ ਤਾਂ ਆਨੰਦ ਆ ਗਿਆ ਜੀ।
ਆਹ ਵੇਖੋ ਜੀ। ਹਾਂ, ਲਓ, ਟੇਸਟ ਕਰੋ ਤੁਸੀਂ। ਤੇ ਬਸ ਇੱਕ ਕੁਆਲਿਟੀ ਹੈ ਆਪਣੇ ਕੋਲੇ।
ਵਾਹ ਜੀ ਵਾਹ।
ਆਹ ਕਲਰ ਵੇਖ ਲਓ, ਹਲੇ ਲਿਫਾਫੇ 'ਚ ਪਿਆ ਅੰਬ। ਸਹੀ ਇਹਦਾ ਜਦੋਂ ਧਰਤੀ 'ਚ ਪਿਆ, ਉਦੋਂ ਇਹਨੇ ਲੱਗਣਾ ਹੈ ਪੂਰਾ। ਲਓ ਸਰ, ਤੁਸੀਂ ਵੀ ਲਓ।
ਕਿਆ ਬਾਤਾਂ ਨੇ ਯਾਰ, ਹੈਂ।
ਲਓ ਜੀ ਘੁਬਾਏ ਵਾਲਿਓ, ਟੇਸਟ ਕਰੋ ਤੁਸੀਂ ਵੀ।
ਬਾਕੀ ਅੰਬ ਬਹੁਤ ਟੇਸਟੀ ਹੈ ਜੀ।
ਟੇਸਟੀ ਹੈ, ਉਧਰ ਲਾਇਆ, ਕਲੋਜ਼ ਕਰੋ।
ਬਾਕੀ ਅੰਬ ਬਹੁਤ ਟੇਸਟੀ ਹੈ ਜੀ। ਤੇ ਕਿਹੜਾ ਹੈਗਾ ਜੀ?
ਇਹ ਅਲਫਾਂਸੋ ਹੈ ਜੀ।
ਕਿਹੜਾ? ਅਲਫਾਂਸੋ?
ਹਾਂਜੀ, ਹਾਂਜੀ।
ਅਲਫਾਂਸੋ ਬਹੁਤ ਵਧੀਆ ਜੀ, ਟੇਸਟ ਨੂੰ ਵੀ ਵਧੀਆ ਹੈਗਾ, ਮਿੱਠਾ ਅੰਬ ਹੈ ਜੀ। ਤੇ ਬਾਕੀ ਬਾਈ ਜੀ ਹੁਣੀ ਸਾਡੇ ਹੁੰਦੇ ਸੀਗੇ।
ਰਾਜਕੁਮਾਰ ਜੀ, ਦੱਸਿਓ।
ਹਾਂ, ਅੱਗੇ ਵੀ ਬਹੁਤ ਵਾਰੀ ਆਏ ਆ ਜੀ ਇੱਥੇ।
ਆਪਣੇ ਬੂਟੇ ਜਿਹੜੇ ਲੈ ਗਏ, ਉਹਦੇ ਬਾਰੇ ਦੱਸਿਓ ਨਾਲੇ। ਹਾਂਜੀ। ਇਹਦੇ ਬਾਰੇ ਦੱਸੋ ਫਿਰ, ਬੂਟੇ ਜਿਹੜੇ ਲੈ ਗਏ ਆਪਾਂ ਉਹਦੇ ਬਾਰੇ।
ਅਸੀਂ ਬੂਟੇ ਪਹਿਲਾਂ ਤਾਂ ਮੌਸੰਮੀ ਦੇ ਲੈ ਗਏ ਜੀ, ਉਸ ਤੋਂ ਬਾਅਦ ਅਸੀਂ ਅਮਰੂਦਾਂ ਦੇ ਬੂਟੇ ਲੈ ਗਏ ਜੀ।
ਅਮਰੂਦਾਂ ਦੇ ਬੂਟੇ 1-1 ਫੁੱਟ ਦੇ ਹੋਣੇ ਆ ਤੇ ਉਹਦੇ ਨਾਲ ਪੰਜ ਪੰਜ ਅਮਰੂਦ ਲੱਗੇ ਖੜ੍ਹੇ ਆ ਜੀ। ਹੈਰਾਨ ਕਰਨ ਵਾਲੀ ਗੱਲ ਹੈ ਜੀ, ਬਹੁਤ ਵਧੀਆ। ਆਹ ਜਿਹੜੀ ਅੱਜ ਅਸੀਂ ਆਈਟਮ ਭੱਟੀ ਸਾਹਿਬ ਨੇ ਆਪਾਂ ਨੂੰ ਆਹ ਤੋੜ ਕੇ ਅੰਬ ਖਵਾਇਆ ਹੈ, ਤਾਂ ਮੈਂ ਕਹਿੰਦਾ ਵੀ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇੰਨਾ ਸਵਾਦ ਅੰਬ ਕਦੇ ਬਾਜ਼ਾਰ ਚੋਂ ਲੈ ਕੇ ਤੇ ਖਾਧਾ ਹੋਇਆ ਤੇ ਨਹੀਂ ਸਵਾਦ ਆਏਗਾ ਜਿੰਨਾ ਇਹ, ਮਤਲਬ ਬਿਨਾਂ ਰੇਹ ਸਪਰੇ ਤੋਂ।
ਸ਼ਹਿਦ ਵਾਂਗੂ ਮਿੱਠਾ ਹੀ ਆ।
ਇੱਕ ਹੋਰ ਵੇਖੋ।
ਹਾਂਜੀ, ਹਾਂਜੀ।
ਆਹ ਗਿਟਕ ਵਿਖਾਓ ਜੀ।
ਹਾਂ, ਬਿਲਕੁਲ ਸਾਈਜ਼।
ਅੰਬ ਜ਼ਿਆਦਾ ਤੇ ਗਿਟਕ ਸਿਰਫ ਅੰਗੂਠੇ ਜਿੰਨੀ ਨਿਕਲੀ ਹੈ। ਅੰਬ ਦਾ ਸਾਈਜ਼, ਨਹੀਂ ਤਾਂ ਅੰਬ ਦਾ ਉੱਤੇ ਗੁੱਦਾ ਘੱਟ ਹੁੰਦਾ ਹੈ।
ਮੈਂ ਕਹਿੰਦਾ ਜੀ, ਖਾਣ ਦਾ ਸਵਾਦ ਹੀ ਵੱਖਰਾ ਅੰਬ ਦਾ। ਹਾਂ।
ਸੋ ਗਿਟਕ ਤਾਂ ਨਾਮ ਮਾਤਰ ਹੀ ਹੈ।
ਬਿਲਕੁਲ ਜੀ, ਬਿਲਕੁਲ।
ਜਿਵੇਂ ਅੰਗੂਠੇ ਜਿੰਨੀ ਆ, ਬਾਕੀ ਸਾਰਾ ਅੰਬ ਹੀ ਆ ਉੱਪਰ। ਤੇ ਹੁਣ ਇੱਥੇ ਆ ਕੇ ਬੰਦਾ ਪੈਸੇ ਭੁੱਲ ਜਾਂਦਾ ਲਾਏ ਹੋਏ, ਜਦੋਂ ਬੰਦੇ ਨੂੰ ਕੁਆਲਿਟੀ ਮਿਲਦੀ ਨਾ ਜੀ। ਇੱਕ ਮੇਰਾ ਦੋਸਤ ਹੈ ਲਾਧੂਕਾ ਮੰਡੀ ਤੋਂ, ਵਿੱਕੀ ਛਾਬੜਾ, ਉਹ ਕਹਿੰਦਾ ਵੀ ਬੂਟੇ ਦੀ ਕੀਮਤ ਓਨਾ ਚਿਰ ਹੁੰਦੀ ਹੈ ਜਿੰਨਾ ਆਪਾਂ ਘਰ ਜਾ ਕੇ ਲਾਉਂਦੇ ਹੀ ਨਹੀਂ। ਜਦੋਂ ਲੱਗ ਗਿਆ, ਉਸ ਤੋਂ ਬਾਅਦ ਉਹਦੀ ਕੀਮਤ ਨਹੀਂ ਹੁੰਦੀ, ਉਹਦੀ ਕੁਆਲਿਟੀ ਹੁੰਦੀ ਹੈ। ਪਰ ਕਾਰਨ ਕੀ ਹੈ ਵੀ ਇਹ ਨਰਸਰੀ ਖੋਲ੍ਹਣੀ ਕਿਉਂ ਪਈ? ਕਿਉਂਕਿ ਪੈਸੇ ਵੀ ਲਾਏ ਤਾਂ ਪਰ ਕੁਆਲਿਟੀ ਵੀ ਨਹੀਂ ਮਿਲਦੀ ਸੀਗੀ। ਤੁਰਦੇ ਫਿਰਦੇ ਆਉਂਦੇ ਸੀ, ਲਾ ਕੇ ਪੈਸੇ ਲੈ ਗਏ, ਉਸ ਤੋਂ ਬਾਅਦ ਉਹ ਬੂਟਾ ਖੜ੍ਹਿਆ, ਜਾਂ ਤਾਂ ਬੂਟਾ ਹੁੰਦਾ ਨਹੀਂ ਸੀ ਜਾਂ ਫਿਰ ਫਰੂਟ ਨਹੀਂ ਆਉਂਦਾ ਸੀ। ਸੋ ਹਰੇਕ ਚੀਜ਼ ਦੀ ਕੁਆਲਿਟੀ ਤੁਹਾਨੂੰ ਅਸੀਂ ਲਾਈਵ ਦਿਖਾਉਂਦੇ ਹਾਂ ਤਾਂ ਕਰਕੇ ਵੀ ਇਹ ਚੀਜ਼ਾਂ ਦੀ ਸਾਡੇ ਕੋਲ ਕੁਆਲਿਟੀ ਹੈ। ਪੈਸੇ ਤੁਸੀਂ ਭਰਨੇ, ਕੁਆਲਿਟੀ ਸਾਡੇ ਕੋਲ ਪਈ ਹੈ। ਜਿਵੇਂ ਦਾ ਤੁਸੀਂ ਅੰਬ ਲਓਗੇ, ਸਾਡਾ 300 ਰੁਪਏ ਤੋਂ ਵੱਡਾ ਅੰਬ ਇੰਨਾ ਸ਼ੁਰੂ ਹੋ ਜਾਂਦਾ ਹੈ। ਅੱਗੇ ਜਿਉਂ ਜਿਉਂ ਤੁਸੀਂ ਪੈਸੇ ਭਰੋਗੇ। ਇਹ ਜਿਹੜਾ ਬੂਟਾ ਹੈ, ਇਹ ਹੁਣ ਪੰਜਵੇਂ ਛੇਵੇਂ ਸਾਲ 'ਚ ਹੈ। ਫਿਰ ਰਾਜਕੁਮਾਰ ਜੀ, ਜਿੱਥੋਂ ਆਪਾਂ ਜਿਹੜੇ ਬੰਦੇ ਨੇ ਸਾਂਭਿਆ ਹੈ, ਉਹ ਪੈਸਾ ਤਾਂ ਆਪਣੇ ਕੋਲ ਲਊਗਾ ਨਾ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਫਿਰ ਉਸ ਹਿਸਾਬ ਨਾਲ ਸਾਡਾ ਇਹਦਾ ਰੇਟ ਹੈ। ਬਿਲਕੁਲ। ਸੋ ਇਸ ਕਰਕੇ ਆਓ ਇੱਕ ਵਾਰ ਤੁਸੀਂ ਵਿਜ਼ਿਟ ਕਰੋ। ਜਿਵੇਂ ਰਾਜਕੁਮਾਰ ਨੇ ਦੱਸਿਆ, ਆਪਾਂ ਬਾਬੇ ਗੰਡੇ ਦੇ ਮੇਲੇ ਤੇ ਇੱਥੋਂ, ਜਿੱਥੇ ਮੋਮੈਂਟੋ ਵੰਡਣੇ ਸੀਗੇ, ਬਾਬਾ ਜੀ ਨੂੰ ਕਿਹਾ ਵੀ ਤੁਸੀਂ ਬੂਟੇ ਵੰਡੋ, ਨਾਲੇ ਹਰਿਆਵਲ ਆਊਗੀ, ਨਾਲੇ ਛਾਂ ਬਣੂਗੀ ਆਪਣੇ ਵਾਸਤੇ, ਨਾਲੇ ਫਰੂਟ ਖਾਵਾਂਗੇ। ਸੋ ਇਸ ਕਰਕੇ ਜਿੱਥੇ ਮੋਮੈਂਟੋ ਦੇਣੇ ਆ, ਸਰੋਪੇ ਦੇਣੇ ਆ, ਬੂਟੇ ਵੰਡਿਆ ਕਰੋ। ਔਰ ਅਸੀਂ ਆਪਣੇ ਵੱਲੋਂ, ਜਿਵੇਂ NGO ਆਪਣੀ ਚੱਲਦੀ ਹੈ ਕਰੋ ਆਸਰਾ, ਅਸੀਂ ਪੂਰਾ ਸਹਿਯੋਗ ਕਰਾਂਗੇ ਨਾਲ ਤੁਹਾਨੂੰ। ਕੋਈ ਜੇ ਤੁਸੀਂ 100 ਬੂਟਾ ਲੈਂਦੇ ਹੋ, ਅਸੀਂ 15-20 ਬੂਟੇ ਤੁਹਾਨੂੰ ਫ੍ਰੀ ਦੇ ਦਿਆਂਗੇ, ਕੋਈ ਚੱਕਰ ਨਹੀਂ। ਪਰ ਉਪਰਾਲਾ ਕਰੋ ਯਾਰ, ਨਾਲੇ ਫਰੂਟ ਖਾਵਾਂਗੇ, ਨਾਲੇ ਵਾਤਾਵਰਨ ਬਚੂਗਾ, ਨਾਲੇ ਛਾਂ ਆਊਗੀ, ਸਾਰਾ ਕੰਮ ਸੈੱਟ ਹੋ ਜਾਊਗਾ। ਸੋ ਇਸ ਕਰਕੇ ਰਾਜਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਇਹ ਟਰੈਕਟਰ ਤੇ ਅੱਜ ਬੂਟੇ ਲੈਣ ਵੀ ਆਏ ਆ, ਤੇ ਹੁਣ ਇਹ ਨਾ ਸਮਝੋ ਵੀ ਇਹ ਬਲਦੇਵ ਭੱਟੀ ਪਤਾ ਨਹੀਂ ਇਹਦੀ ਐਡ ਕਰਨ ਲੱਗਿਆ ਹੋਇਆ। ਸੋ ਇਹ ਵੀ ਬੜਾ ਵਧੀਆ ਉਪਰਾਲਾ ਹੈ। ਵੀਰ ਨੇ ਅੱਜ ਸੋਨਾਲੀਕਾ 4x4 ਲੈ ਕੇ ਆਏ ਨੇ ਆਪਣੇ ਏਜੰਸੀ ਚੋਂ, ਇੱਥੇ ਆਪਣੇ ਕੋਲ ਜਲਾਲਾਬਾਦ ਏਜੰਸੀ ਹੈ, ਤੇ ਨਾਲ ਬੂਟੇ ਵੀ ਲੈ ਕੇ ਜਾਣਗੇ ਟਰੈਕਟਰ ਤੇ, ਉਹ ਵੀ ਕਲਿੱਪ ਤੁਹਾਡੇ ਨਾਲ ਲਾਵਾਂਗੇ ਅਸੀਂ। ਤੇ ਬਾਕੀ ਤੁਸੀਂ ਭਾਜੀ ਕਿੱਥੋਂ ਆਏ ਹੋ?
ਮੈਂ ਹੁਸ਼ਿਆਰਪੁਰ ਤੋਂ ਆਇਆ ਜੀ।
ਹੁਸ਼ਿਆਰਪੁਰ ਤੋਂ।
ਰਾਜਕੁਮਾਰ ਜੀ ਤੋਂ ਸੁਣਿਆ ਮੈਂ ਕਾਫੀ ਤੁਹਾਡੇ ਬਾਰੇ।
ਜੀ, ਜੀ, ਜੀ।
ਤੇ ਨਾਲ ਅਸੀਂ ਬੂਟੇ ਵੀ ਲੈ ਕੇ ਜਾਵਾਂਗੇ ਜੀ।
ਜੀ, ਜੀ।
ਤੇ ਨਾਲੇ ਅਸੀਂ ਵਿਜ਼ਿਟ ਕੀਤਾ, ਨਾਲੇ ਤੁਸੀਂ ਜਿਹੜਾ ਸਾਨੂੰ ਫਰੂਟ ਖਿਲਾਇਆ।
ਜੀ, ਜੀ।
ਆਹ ਮਿਸ਼ਰੀ ਤੋਂ ਵੀ ਮਿੱਠਾ ਸੀਗਾ।
ਔਰ ਵੇਖੋ, ਗਿਟਕ ਵੇਖੋ।
ਹਾਂਜੀ, ਹਾਂਜੀ, ਹਾਂਜੀ।
ਨਹੀਂ ਤਾਂ ਅੰਬ ਦੇ ਵਿੱਚੋਂ ਇੰਨੀ ਵੱਡੀ ਗਿਟਕ ਨਿਕਲਦੀ ਹੈ ਲੰਬੀ। ਆਹ ਵੇਖ ਲਓ, ਆਹ ਗਿਟਕ ਹੈ ਜੀ ਇਹਦੀ।
ਨਹੀਂ, ਕਾਫੀ ਟੇਸਟੀ ਸੀਗਾ।
ਜੀ, ਜੀ, ਹਾਂਜੀ।
ਖਾਣ ਨੂੰ ਵੀ ਸਵਾਦ ਆ ਗਿਆ ਪੂਰਾ।
ਜੀ, ਜੀ।
ਤੇ ਮਾਰਕੀਟ ਚੋਂ ਲੈ ਕੇ ਅਸੀਂ ਖਾਂਦੇ ਆਂ, ਜੀ, ਜੀ, ਉਹ ਇੰਨਾ ਟੇਸਟੀ ਨਹੀਂ ਹੁੰਦਾ।
ਨਾਲੇ ਜੀ ਇਹ ਵੇਖੋ, ਇਹ ਘਰ ਦਾ ਆਰਗੈਨਿਕ ਹੋ ਗਿਆ। ਇਹਨੂੰ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਕੋਈ ਕੈਮੀਕਲ ਨਹੀਂ ਲਾਇਆ। ਔਰ ਵੇਖੋ, ਸਭ ਤੋਂ ਵੱਡੀ ਗੱਲ ਇਹ, ਉੱਪਰ ਪੱਕਿਆ।
ਬਾਕੀ ਸਾਡਾ ਏਰੀਆ ਜਿਹੜਾ ਹੁਸ਼ਿਆਰਪੁਰ ਹੈ ਜੀ, ਉਹ ਅੰਬਾਂ ਦਾ ਗੜ੍ਹ ਮੰਨਿਆ ਜਾਂਦਾ।
ਜੀ, ਜੀ। ਜੀ, ਜੀ, ਜੀ।
ਨਾਲ ਹਿਮਾਚਲ ਸ਼ੁਰੂ ਹੋ ਜਾਂਦਾ।
ਜੀ, ਜੀ, ਜੀ।
ਪਰ ਉੱਥੇ ਦਾ ਵੀ ਅੰਬ ਜੇ ਅਸੀਂ ਖਾਈਏ ਤਾਂ ਉਹ ਵੀ ਇੰਨਾ ਮਿੱਠਾ ਨਹੀਂ।
ਠੀਕ ਹੈ, ਠੀਕ ਹੈ।
ਇਹ ਕਾਫੀ ਟੇਸਟੀ ਹੈ।
ਜੀ, ਜੀ। ਸੋ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਸੀ, ਕਿਉਂਕਿ ਮੈਂ ਤਾਂ ਆਪਦੇ ਅੰਬ ਨੂੰ ਭਾਵੇਂ ਖੱਟਾ ਹੋ ਤਾਂ ਵੀ ਮਿੱਠੂ ਦੱਸੂਗਾ ਨਾ, ਕਿਉਂਕਿ ਮੇਰਾ ਬਿਜ਼ਨਸ ਹੈ।
ਨਹੀਂ ਜੀ, ਨਹੀਂ।
ਪਰ ਤੁਹਾਨੂੰ
ਮੈਂ ਕਹਿੰਦਾ ਜੀ, ਮਿਸ਼ਰੀ ਨਾਲੋਂ ਵੀ ਮਿੱਠਾ। ਹਾਂ। ਅੱਜ ਤੱਕ ਜ਼ਿੰਦਗੀ ਨਹੀਂ ਇੰਨਾ ਮਿੱਠਾ ਅੰਬ ਖਾਧਾ ਕਿਤੇ।
ਔਰ ਜਿਹਨੂੰ ਕੋਈ ਡਾਊਟ ਹੋਵੇ ਨਾ, ਅਸੀਂ ਇਹ ਅੰਬ ਸਾਡੇ ਕੋਲ 40-50 ਪੀਸ ਕਰ ਅਸੀਂ ਕੱਟਦੇ ਰਹਾਂਗੇ। ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਤੁਸੀਂ ਆ ਕੇ ਖਾ ਸਕਦੇ ਹੋ, ਬਾਅਦ ਚ ਬੂਟਾ ਲੈ ਲਿਓ ਜੀ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਨੇੜੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਸਾਹਿਬ ਦੇ ਔਨ ਰੋਡ ਨਰਸਰੀ ਆਪਣੀ ਪਿੰਡ ਪੀਰ ਮੁਹੰਮਦ। ਇੱਕ ਵਾਰ ਵਿਜ਼ਿਟ ਕਰੋ, ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਆ ਜਾਊਗਾ ਬੂਟੇ ਲਾ ਕੇ। ਬਾਕੀ ਜਿਹੜੀ ਚੰਗੀ ਚੀਜ਼ ਲੈਣੀ ਫਿਰ ਮਾੜੇ ਮੋਟੇ ਪੈਸੇ ਤਾਂ ਵੀਰ ਜੀ ਉਹਦੇ ਤੇ ਲੱਗਦੇ ਹੁੰਦੇ ਆ, ਠੀਕ ਹੈ ਜੀ। ਜੇ ਹੁਣ ਆਪਾਂ ਬੂਟਾ ਹੀ ਇੰਨਾ ਕੁ ਲੈਣਾ ਜੀ, ਉਹ 100-150 ਦਾ ਪੈਣਾ, ਉਹ ਫਿਰ 4-5 ਸਾਲ ਪਾਲਣਾ ਪੈਣਾ। ਸੋ ਤੁਹਾਨੂੰ ਪਲਿਆ ਪਲਾਇਆ ਬੂਟਾ ਦੇਵਾਂਗੇ ਔਰ ਛੋਟਾ ਬੂਟਾ ਸੁੱਕਣ ਦੀ ਜ਼ਿਆਦਾ ਹੁੰਦੀ ਹੈ ਚਾਂਸ, ਕਿਉਂਕਿ ਥੱਲੇ ਜੜ੍ਹ ਘੱਟ ਹੁੰਦੀ ਨਾ। ਹੁਣ ਆਹ ਵੇਖੋ ਬੈਗ ਕਿੱਡੇ ਕਿੱਡੇ ਬਣੇ ਆ ਥੱਲੇ, ਇੰਨੇ ਵੱਡੇ ਬੈਗ 'ਚ ਰਾਜਕੁਮਾਰ ਜੀ ਕਿੱਥੋਂ ਬੂਟਾ ਸੁੱਕੂਗਾ? ਜੇ ਥੱਲੇ ਆ ਕੇ 2 ਮਣ ਮਿੱਟੀ ਆ ਥੱਲੇ। ਸੋ ਆਓ ਇੱਕ ਵਾਰ ਵਿਜ਼ਿਟ ਕਰੋ, ਵੀਡੀਓ ਕਿਵੇਂ ਦੀ ਲੱਗੀ ਅੱਗੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਨਵੀਂ ਅਪਡੇਟ ਨਾਲ। ਤੁਸੀਂ ਜੁੜੇ ਰਹੋ ਜੀ ਦੇਵ ਲਾਈਵ ਰੇਡੀਓ ਤੇ ਦੇਵ ਗਰੀਨ ਲੈਂਡ ਨਰਸਰੀ ਦੇ ਨਾਲ। ਮਿਹਰਬਾਨੀ। ਠੀਕ ਹੈ ਜੀ ਰਾਜਕੁਮਾਰ ਜੀ।
ਓਕੇ ਜੀ।
ਠੀਕ ਹੈ ਸਰ।
Thank you ਜੀ।
ਇਹ ਬਾਈ ਜੀ ਲੈ ਚੱਲੇ ਆ, ਵੇਖੋ ਕਿੰਨੂ ਦਾ ਬੂਟਾ ਆਪਣੇ ਕੋਲੋਂ, ਔਰ ਘੁਬਾਏ ਦੇ ਵਿੱਚ ਵੀ ਕਾਫੀ ਬੂਟੇ ਆਪਣੇ ਕੋਲ ਗਏ ਆ। ਹੁਣ ਇਹ ਬੂਟੇ ਦੇ ਇਹਨਾਂ ਨੇ ਪੈਸੇ ਭਰੇ ਆ ਇਹਦੀ ਸਾਂਭ ਦੇ, ਔਰ ਇੱਕ ਸਾਲ ਇਹਨਾਂ ਨੂੰ ਕਿਹਾ ਵੀ ਇਹਦਾ ਫਰੂਟ ਨਹੀਂ ਲੈਣਾ, ਔਰ ਮੈਂ ਕਹਿੰਦਾ ਵੀ ਇੱਕ ਸਾਲ ਛੱਡ ਕੇ ਵੇਖੋ ਜੇ ਫਰੂਟ, ਇਹਦੀ ਵੀਡੀਓ ਪਾਵਾਂਗੇ ਆਪਾਂ। ਸੋ ਸਾਡੇ ਕੋਲ ਸਾਰਾ ਲਾਈਵ ਹੈ, ਤੇ ਜਿਨ੍ਹਾਂ ਨੇ ਸਾਡੇ ਕੋਲ ਬੂਟੇ ਨਹੀਂ ਲਏ, ਉਹ ਜਿਹੜੇ ਕਮੈਂਟ ਕਮੈਂਟ ਕਰਨ ਵਾਲੇ ਉਹ ਬੰਦੇ ਫਿਰ ਸਾਰੇ ਪੰਜੇ ਉਂਗਲ ਇੱਕੋ ਵਰਗੇ ਨਹੀਂ ਹੁੰਦੇ ਆ, ਬਹੁਤ ਦੁਨੀਆ ਪਈ ਹੈ। ਸੋ ਇਸ ਕਰਕੇ ਇੱਕ ਵਾਰ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗੂਗਾ। ਧੰਨਵਾਦ। ਚੱਲ ਚੱਲ ਰਾਜਕੁਮਾਰ, ਹੋ ਜਾ।